ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਸੋਇਆਬੀਨ ਦੇ ਨਾ ਭੁਰਜੀ ਬਣਾਵਾਂਗੇ ਚੂਰੇ ਦੀ। ਆ ਚੂਰਾ ਹੈ ਸੋਇਆਬੀਨ ਦੇ ਬੜੀਆਂ ਵਾਲਾ, ਤੇ ਇਹਦੀ ਆਪਾਂ ਅੱਜ ਬਣਾਵਾਂਗੇ ਭੁਰਜੀ। ਤੇ ਇੱਕ ਕੌਲੀ ਆਪਾਂ ਚੂਰਾ ਲੈ ਲਿਆ, ਤੇ ਇੱਧਰ ਆਪਾਂ ਦੋ ਵੱਡੇ ਸਾਈਜ਼ ਦੇ ਪਿਆਜ਼ ਕੱਟੇ ਆ, ਮੋਟੇ-ਮੋਟੇ ਪਿਆਜ਼ ਕੱਟ ਲਏ ਆ। ਇੱਧਰ ਦੋ ਟਮਾਟਰ ਕੱਟੇ ਆ, ਤੇ ਆਹ ਆਪਣੇ 6-7 ਲਸਣ ਦੀਆਂ ਕਲੀਆਂ ਆਪਾਂ ਬਰੀਕ ਬਰੀਕ ਕੱਟ ਲਈਆਂ। ਇੱਧਰ ਹਰੀ ਮਿਰਚ ਆ, ਜਿਹੜੀ ਲਾਲ ਮਿਰਚ ਆ ਇਹ ਵੀ ਹਰੀਆਂ ਤੇ ਲਾਲ ਹੋ ਗਈਆਂ, ਤੇ ਆਹ ਦੋ ਮਿਰਚਾਂ ਆਪਾਂ ਹਰੀਆਂ ਕੱਟੀਆਂ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਆਪਾਂ ਚੂਰੇ ਨੂੰ ਨਾ ਭਿਉਂਵਾਂਗੇ ਪਾਣੀ ਦੇ ਵਿੱਚ। ਹੁਣ ਆਪਾਂ ਚੂਰਾ ਨਾ ਇਹ 'ਚ ਪਾ ਲਾਂਗੇ ਵੱਡੇ ਬੌਲ ਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿਆਂਗੇ। ਪਾਣੀ ਆਪਣਾ ਨਾ ਗਰਮ ਹੈ, ਤੇ ਆਪਾਂ ਵਿੱਚ ਪਾਣੀ ਪਾਤਾ, ਤੇ ਇਹਨੂੰ ਨਾ ਆਪਾਂ 10 ਮਿੰਟ ਲੱਗ ਜਾਣਗੇ ਭਿੱਜਣ ਤੇ, ਤੇ ਓਨਾ ਟਾਈਮ ਆਪਾਂ ਮਸਾਲਾ ਬਣਾ ਲਾਂਗੇ। ਇੱਧਰ ਆਪਾਂ ਕੜਾਹੀ ਰੱਖ ਲਈ ਆ, ਤੇ ਇੱਕ ਕੜਛੀ ਮਤਲਬ ਆ ਛੋਟੀ ਚਮਚ ਨਾ ਆਪਾਂ ਘਿਓ ਦੀ ਪਾ ਲਿਆ ਵਿੱਚ। ਤੇ ਹੁਣ ਆਪਾਂ ਇਹ ਗਰਮ ਹੋ ਗਿਆ, ਇਹਦੇ ਵਿੱਚ ਪਾ ਲਾਂਗੇ ਜੀਰਾ, ਥੋੜ੍ਹੀ ਜਿਹੀ ਪਾ ਦਿਆਂਗੇ ਹਿੰਗ। ਇਹ ਥੋੜ੍ਹਾ ਜਿਹਾ ਹੁਣ ਤੜਕ ਜੂਗਾ ਨਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਲਸਣ ਤੇ ਪਿਆਜ਼। ਹੁਣ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਸੌਫਟ ਕਰਕੇ ਨਾ ਤੇ ਫਿਰ ਵਿੱਚ ਟਮਾਟਰ ਤੇ ਹਰੀ ਮਿਰਚ ਵੀ ਪਾ ਦਿਆਂਗੇ ਆਪਾਂ। ਹੁਣ ਨਾ ਆਪਣੇ ਟਮਾਟਰ ਥੋੜ੍ਹੇ ਜਿਹੇ ਸੌਫਟ ਹੋ ਗਏ ਆ, ਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਤੇ ਟਮਾਟਰ ਇਹ ਵੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਸਵਾਰ ਕੇ ਵਧੀਆ ਭੁੰਨਾਂਗੇ ਪੂਰੇ, ਜਦੋਂ ਵੀ ਮੈਂ ਭੁੱਜ ਗਏ ਨਾ ਤੇ ਫਿਰ ਆਪਾਂ ਮਸਾਲੇ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਢੱਕ ਕੇ ਪਕਾਵਾਂਗੇ ਇਹਨੂੰ। ਗੈਸ ਆਪਣਾ ਨਾ ਮੀਡੀਅਮ। ਆਪਣੇ ਪਿਆਜ਼ ਟਮਾਟਰ ਨਾ ਸੌਫਟ ਹੋ ਗਏ ਆ ਤੇ ਘਿਓ ਛੱਡ ਗਏ ਆ ਇਹ। ਤੇ ਹੁਣ ਆਪਾਂ ਇਹ 'ਚ ਨਾ ਮਸਾਲੇ ਪਾ ਦਿਆਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੁ ਚਮਚ ਨਾ ਕਸੂਰੀ ਮੇਥੀ ਪਾਵਾਂਗੇ, ਤੇ ਨਮਕ ਪਾਵਾਂਗੇ ਟੇਸਟ ਦੇ ਹਿਸਾਬ ਨਾਲ। ਇੱਧਰ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ ਪਾਵਾਂਗੇ, ਆਪਾਂ ਨਾ ਕੌਲੀ ਮਿਰਚ ਨਹੀਂ ਪਾਉਂਦੇ, ਆਪਾਂ ਹਰੀ ਪਾਈ ਹੈ। ਤੇ ਵਿੱਚ ਪਾ ਦਿਆਂਗੇ ਆਪਾਂ ਅੱਧਾ ਚਮਚ ਹਲਦੀ ਦਾ, ਤੇ ਅੱਧਾ ਕੁ ਚਮਚ ਹੀ ਪਾਵਾਂਗੇ ਆਪਾਂ ਗਰਮ ਮਸਾਲਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ।
ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਨਾਲ ਤਾਂ ਆਪਣੇ ਮਸਾਲੇ ਵਧੀਆ ਪੱਕ ਜਾਣਗੇ, ਨਾਲੇ ਫੁੱਲ ਜਾਣਗੇ ਵਿੱਚ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਤੇ ਹੁਣ ਆਪਣਾ ਜਿਹੜਾ ਸੋਇਆਬੀਨ ਵਾਲਾ ਚੂਰਾ ਹੈ ਨਾ, ਹੁਣ ਆਪਾਂ ਉਹਨੂੰ ਵੇਖਾਂਗੇ। ਆਪਣਾ ਨਾ ਚੂਰਾ ਵਧੀਆ ਭਿੱਜ ਗਿਆ, ਆਹ ਦੇਖੋ ਸੌਫਟ ਹੋ ਗਿਆ। ਤੇ ਹੁਣ ਨਾ ਆਪਾਂ ਇਹਦਾ ਪਾਣੀ ਕੱਢ ਦਿਆਂਗੇ। ਪਾਣੀ ਕੱਢਤਾ ਆਪਾਂ ਇਹਦਾ। ਹੁਣ ਆਪਾਂ ਇਹਨੂੰ 3 ਤੋਂ 4 ਵਾਰੀ ਨਾ ਧੋਵਾਂਗੇ। ਆਪਾਂ ਨਾ ਸੋਇਆਬੀਨ ਦਾ ਚੂਰੇ ਨੂੰ ਨਾ 3 ਤੋਂ 4 ਵਾਰੀ ਆਪਾਂ ਧੋ ਲਿਆ ਤੇ ਦੇਖੋ ਵਿੱਚੋਂ ਨਾ ਸਾਫ਼ ਪਾਣੀ ਨਿਕਲਿਆ ਹੁਣ। ਤੇ ਪਹਿਲਾਂ ਤਾਂ ਹੋਰ ਜੇ ਨਿਕਲਿਆ ਸੀ ਪਾਣੀ ਥੋੜ੍ਹਾ ਜਿਹਾ ਖਰਾਬ ਜਿਹਾ, ਤੇ ਹੁਣ ਵਧੀਆ ਸਾਫ਼ ਪਾਣੀ ਨਿਕਲਿਆ ਤੇ ਆਪਾਂ ਇਹਨੂੰ ਦੱਬ ਕੇ ਨਿਚੋੜ ਲਿਆ। ਹੁਣ ਆਪਾਂ ਮਸਾਲਾ ਵੇਖਦੇ ਹਾਂ। ਆਪਣਾ ਨਾ ਮਸਾਲਾ ਬਣ ਕੇ ਨਾ ਵਧੀਆ ਤਿਆਰ ਹੋ ਗਿਆ। ਜਿਹੜਾ ਪਾਣੀ ਪਾਇਆ ਸੀ ਉਹ ਸੁੱਕ ਗਿਆ ਤੇ ਘਿਓ ਛੱਡ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਹ ਚੂਰਾ ਪਾ ਦਿਆਂਗੇ, ਸੋਇਆਬੀਨ ਵਾਲਾ ਚੂਰਾ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿੰਦੇ ਹਾਂ। ਇਹ ਨਾ ਬਹੁਤ ਹੀ ਵਧੀਆ ਸਬਜ਼ੀ ਹੁੰਦੀ ਹੈ, ਇਹਦੇ ਵਿੱਚ ਪ੍ਰੋਟੀਨ ਨਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਤੇ ਆਪਣੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਹੈ, ਵਧੀਆ ਭੁਰਜੀ ਬਣਦੀ ਹੈ ਨਾਲੇ। ਤੇ ਹੁਣ ਆਪਾਂ ਇਹਨੂੰ ਨਾ ਢੱਕ ਕੇ ਪਕਾਵਾਂਗੇ 3 ਤੋਂ 4 ਮਿੰਟ। ਹਾਂਜੀ, ਆਪਣੇ ਨਾ ਭੁਰਜੀ ਬਣ ਕੇ ਨਾ ਬਹੁਤ ਵਧੀਆ ਹੋ ਗਈ ਤਿਆਰ, ਦੇਖੋ ਬਹੁਤ ਹੀ ਵਧੀਆ ਹੋ ਗਈ। ਤੇ ਆਪਾਂ ਹੁਣ ਇਹਦਾ ਥੋੜ੍ਹਾ ਜਿਹਾ ਟੇਸਟ ਹੋਰ ਵਧਾਉਣ ਵਾਸਤੇ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਵ ਭਾਜੀ ਮਸਾਲਾ ਪਾਵਾਂਗੇ, ਆਪਾਂ ਛੋਟਾ ਚਮਚ ਪਾਵਾਂਗੇ। ਇਹਦੇ ਨਾਲ ਟੇਸਟ ਨਾ ਬਹੁਤ ਹੀ ਵਧੀਆ ਆਉਂਦਾ, ਹਰੇਕ ਸਬਜ਼ੀ 'ਚ ਆਪਾਂ ਪਾ ਸਕਦੇ ਹਾਂ ਇਹਨੂੰ, ਤੇ ਇਹਦੇ ਨਾਲ ਹੋਰ ਟੇਸਟ ਵੱਧ ਜੂਗਾ ਆਪਣੀ ਭੁਰਜੀ ਦਾ। ਤੇ ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਕੱਢ ਲਾਂਗੇ ਆਪਾਂ ਬੌਲ ਵਿੱਚ। ਹੁਣ ਆਪਾਂ ਇਹਨੂੰ ਬੌਲ 'ਚ ਕੱਢ ਲਾਂਗੇ।
ਹਾਂਜੀ, ਆਪਣੀ ਭੁਰਜੀ ਬਣ ਕੇ ਨਾ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ ਤੇ ਹੈਲਦੀ ਵੀ ਹੈ ਤੇ ਟੇਸਟੀ ਵੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।